ਬਣਾਉਂਦੇ ਆ, ਉਹ ਆਮ ਪਬਲਿਕ ਨੂੰ ਵੇਚ ਸਕਣ, ਉਹਨਾਂ ਦੀ ਮਾਰਕੀਟਿੰਗ ਹੋ ਸਕੇ। ਤੇ ਜਿਵੇਂ ਸਰ ਨੇ ਕਿਹਾ ਕਿ ਫਾਈਨੈਂਸ਼ੀਅਲ ਇਨਕਲੂਜਨ ਆਫ ਵੂਮਨ, ਹੁਣ ਤੁਸੀਂ ਇੱਥੇ ਦੇਖੋਗੇ ਕਿ ਉਹ ਅ, ਜਿਹੜੇ ਸਕੈਨ ਕਰਕੇ Paytm ਦੇ ਰਾਹੀਂ ਆਪਣੇ ਬੈਂਕ ਖਾਤਿਆਂ ਵਿੱਚ ਡਾਇਰੈਕਟਲੀ ਪੇਮੈਂਟ ਲੈ ਲੈ ਰਹੀਆਂ ਨੇ। ਸੋ ਕਾਫੀ ਲੇਡੀਜ਼, ਸੋ ਇਹਦੇ ਵਿੱਚੋਂ ਵੀ ਮਤਲਬ this is part of financial inclusion of the women. ਤੇ ਇਹਦੇ ਵਿੱਚ ਜਿਹੜੇ ਸਾਡੇ ਬਾਜ਼ਾਰ ਹੈ, ਜਿਹੜਾ ਇਹ ਉਮੀਦ ਬਾਜ਼ਾਰ, ਇਹਦੇ ਵਿੱਚ ਇਹ ਨਹੀਂ ਹੈਗਾ ਕਿ ਸਿਰਫ ਇੰਨਾ ਹੀ ਵੂਮਨ ਜਿਹੜੇ ਆਲਰੇਡੀ ਬਣੇ ਸੈਲਫ ਹੈਲਪ ਗਰੁੱਪਸ ਆ ਉਹੀ ਆਉਣਗੇ। ਨਵੇਂ ਤੋਂ ਨਵੇਂ ਜਿਹੜੇ ਸੈਲਫ ਹੈਲਪ ਗਰੁੱਪਸ ਕ੍ਰੀਏਟ ਹੋ ਸਕਦੇ ਨੇ, ਉਹਨਾਂ ਨੂੰ ਅਹ, ਕੀ ਕਹਿੰਦੇ ਹੁੰਦੇ ਆ, ਇੱਕ ਉਮੀਦ ਮਿਲੂਗੀ ਇਸ ਉਮੀਦ ਬਾਜ਼ਾਰ ਤੋਂ ਕਿ ਅਸੀਂ ਵੀ ਆਪਣੇ ਪ੍ਰੋਡਕਟਸ ਬਣਾਈਏ ਤੇ ਇੱਥੇ ਸੇਲ ਕਰੀਏ। So this is the welcoming step of the
ਸੋ ਇਹ
ਸਟਾਰਟ ਕਰੀਏ ਜੀ ਜੀ ਅੱਜ ਇੱਥੇ ਗੁਰਦਾਸਪੁਰ ਦੇ ਵਿਖੇ ਕਾਫੀ ਇੱਕ ਅ, ਵਧੀਆ ਉਪਰਾਲਾ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕੀਤਾ ਗਿਆ। ਇਹ ਉਮੀਦ ਬਾਜ਼ਾਰ ਜਿਹੜਾ ਸੈਲਫ ਹੈਲਪ ਗਰੁੱਪ ਹੈਗੇ, ਜ਼ਿਲ੍ਹਾ ਦੇ ਜਿਹੜੇ ਅ, ਅ, ਸਵੈਮ ਸੇਵੀ ਜਿਹੜੇ ਗਰੁੱਪ ਨੇ, ਉਹਨਾਂ ਦੇ ਵੱਲੋਂ ਅੱਜ ਆਪਣੇ ਅ, ਜਿਹੜੇ ਹੈਗੇ ਪ੍ਰੋਡਕਟਸ ਨੂੰ ਇੱਥੇ ਲਾਂਚ ਕੀਤਾ ਗਿਆ ਹੈਗਾ ਐਂਡ ਕਾਫੀ ਬੜੇ ਨੰਬਰ 'ਚ, ਬੜੀ ਪੱਧਰ ਤੇ ਕਾਫੀ ਜਿਹੜੇ ਹੈਗੇ ਪਿੰਡਾਂ ਤੋਂ ਜਿਹੜੇ ਸੈਲਫ ਹੈਲਪ ਗਰੁੱਪ ਹੈ ਉਹ ਆਏ ਹੈਗੇ। ਕਾਫੀ ਦੇਖ ਕੇ ਕਾਫੀ ਵਧੀਆ ਲੱਗਿਆ ਹੈਗਾ। ਇਹਨਾਂ ਨੇ ਆਪਣੀ ਜਿਹੜੀ ਹੈਗੀ ਲੋਕਲ ਜਿਹੜੀ ਹੈਗੀ ਆਪਣੀ ਸਕਿੱਲ ਹੈ, ਉਹਨੂੰ ਅ, ਉਹਨੂੰ ਮਾਰਕੀਟਿੰਗ ਦੇ ਨਾਲ ਕਲੱਬ ਕਰਕੇ ਅ, ਕਾਫੀ ਵਧੀਆ ਉਪਰਾਲਾ ਕੀਤਾ ਹੈ, ਸੋ that ਕਿ ਇਹ ਇਹਨਾਂ ਦਾ ਅੱਗੇ ਵੀ ਫਾਈਨੈਂਸ਼ੀਅਲ ਇਨਕਲੂਜਨ ਹੋਣ ਐਂਡ ਸਾਰਿਆਂ ਨੂੰ ਇਸ ਚੀਜ਼ ਦਾ ਫਾਇਦਾ ਮਿਲੇ। ਇਸ ਤੋਂ ਇਲਾਵਾ ਵੀ ਜਿਹੜਾ ਵੋਕਲ ਫਾਰ ਲੋਕਲ ਜਿਹੜੀ ਸਾਡੀ ਅ, ਇੱਕ ਮੁਹਿੰਮ ਹੈ, ਉਹਨੂੰ ਵੀ ਇਹਦੇ 'ਚ ਕਾਫੀ ਅ, ਜਿਹੜੀ ਹੈਗੀ ਪੋਜ਼ਿਟਿਵਿਟੀ ਮਿਲੇਗੀ ਐਂਡ ਇਸ ਕਰਕੇ ਮੈਂ ਅ, ਜ਼ਿਲ੍ਹਾ ਪ੍ਰਸ਼ਾਸਨ ਨੂੰ ਵੀ ਬੜਾ ਕੰਗ੍ਰੈਚੁਲੇਟ ਕਰਦਾ ਹਾਂ, ਧੰਨਵਾਦ ਵੀ ਕਰਦਾ ਕਿ ਇਹਨਾਂ ਨੇ ਇਹਨਾਂ ਨੇ ਸੈਲਫ ਹੈਲਪ ਗਰੁੱਪ ਨੂੰ ਪ੍ਰਮੋਟ ਵੀ ਕੀਤਾ ਐਂਡ ਅੱਗੇ ਆਉਣ ਵਾਲੇ ਟਾਈਮ 'ਚ ਵੀ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇਹਨਾਂ ਦੇ ਪ੍ਰਮੋਸ਼ਨ ਵਾਸਤੇ, ਇਹਨਾਂ ਦੇ ਅਪਗ੍ਰੇਡ ਕਰਨ ਵਾਸਤੇ ਹੈਗੇ ਉਹ ਅ, ਵੱਖ ਵੱਖ ਉਪਰਾਲੇ ਆ, ਉਹ ਵੀ ਕੀਤੇ ਜਾਣਗੇ।
Thank you.
Singh I A S ਔਰ ਉਹਨਾਂ ਦੇ ਨਾਲ ਐਡੀਸ਼ਨਲ ਡਿਪਟੀ ਕਮਿਸ਼ਨਰ ਡਾਕਟਰ ਜਿੰਦਰ ਬੇਦੀ, ਜਸਪਿੰਦਰ ਜੀ ਐਸਡੀਐਮ ਦੀਨਾਨਗਰ, ਇਹਨਾਂ ਦੀ ਸਾਰੀ ਟੀਮ ਵਧਾਈ ਦੀ ਪਾਤਰ ਆ, ਕਿਉਂਕਿ ਅੱਜ ਜਿਹੜਾ ਤੁਸੀਂ ਉਮੀਦ ਬਾਜ਼ਾਰ ਦੇਖ ਰਹੇ ਹੋ, ਇਹ ਉਹ ਲੋਕ ਨੇ ਸੈਲਫ ਹੈਲਪ ਗਰੁੱਪ ਔਰ ਤਕਰੀਬਨ ਸੱਠ ਸੈਲਫ ਹੈਲਪ ਗਰੁੱਪ ਜਿਹੜੇ ਨੇ ਅੱਜ ਉਹਨਾਂ ਨੇ ਇੱਥੇ ਆ ਕੇ ਆਪਣੇ ਸਟਾਲਸ ਲਾਏ ਨੇ। ਜਿਹੜੀਆਂ ਚੀਜ਼ਾਂ ਉਹਨਾਂ ਨੇ ਆਪਣੇ ਘਰਾਂ ਦੇ ਵਿੱਚ ਬਣਾਈਆਂ ਨੇ, ਮਿਹਨਤ ਕੀਤੀ ਆ, ਉਹਨਾਂ ਦਾ ਡਿਸਪਲੇ ਕੀਤਾ ਔਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ ਇੱਕ ਕੋਸ਼ਿਸ਼ ਕੀਤੀ ਆ ਕਿ ਉਹਨਾਂ ਦੀ ਚੀਜ਼ਾਂ ਡਿਸਪਲੇ ਕੀਤੀਆਂ ਜਾਣ, ਉਹਨਾਂ ਨੂੰ ਐਕਸਪੋਜ਼ਰ ਮਿਲੇ ਔਰ ਜਿਹੜੇ ਕੰਜ਼ਿਊਮਰ ਨੇ ਉਹ ਇਹਨਾਂ ਨੂੰ ਖਰੀਦਣ। ਉਹਦਾ ਫਾਇਦਾ ਦੋਨਾਂ ਨੂੰ ਹੋਊਗਾ, ਉਹਨਾਂ ਨੂੰ ਰੋਜ਼ਗਾਰ ਮਿਲੇਗਾ, ਉਹਨਾਂ ਦੀ ਕਮਾਈ 'ਚ ਵਾਧਾ ਹੋਊਗਾ ਤੇ ਜਿਹੜਾ ਕੰਜ਼ਿਊਮਰ ਆ ਉਹਨੂੰ ਸਾਫ਼ ਸੁਥਰੀ ਚੀਜ਼ ਮਿਲੂਗੀ। ਸੋ ਇਹ ਦੋ ਉਪਰਾਲੇ ਜਿਹੜੇ ਨੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਬਹੁਤ ਵਧੀਆ ਨੇ ਔਰ ਇਹ ਦੋ ਦਿਨ ਮੇਲਾ ਜਿਹੜਾ ਗੁਰਦਾਸਪੁਰ ਚੱਲਣਾ, ਇਹ ਪੁਰਾਣਾ ਬੱਸ ਸਟੈਂਡ ਦੇ ਵਿੱਚ ਲੱਗਾ। ਸੋ ਮੈਂ ਤੁਹਾਡੇ ਮਾਧਿਅਮ ਰਾਹੀਂ ਸ਼ਹਿਰ ਵਾਸੀਆਂ ਨੂੰ, ਇਲਾਕਾ ਵਾਸੀਆਂ ਨੂੰ ਅਪੀਲ ਕਰਾਂਗਾ ਕਿ ਤੁਸੀਂ ਇਸ ਮੇਲੇ ਤੇ ਆਓ, ਕੱਲੇ ਕੱਲੇ ਸਟਾਲ ਤੇ ਜਾਓ ਔਰ ਕੱਲੇ ਕੱਲੇ ਸਟਾਲ ਦੀ ਇੱਕ ਆਪਣੀ ਖੂਬਸੂਰਤੀ ਹੈ, ਇੱਕ ਆਪਣੀ ਵਿਲੱਖਣ ਉਹਨਾਂ ਦੀ ਹੋਂਦ ਹੈ ਔਰ ਉੱਥੋਂ ਤੁਸੀਂ ਚੀਜ਼ਾਂ ਖਰੀਦ ਕੇ ਜ਼ਰੂਰ ਜਾਓ ਤਾਂ ਕਿ ਸੈਲਫ ਹੈਲਪ ਗਰੁੱਪ ਨੂੰ ਇੱਕ ਉਤਸ਼ਾਹ ਵੀ ਮਿਲੇ ਔਰ ਤੁਹਾਨੂੰ ਚੀਜ਼ਾਂ ਜਿਹੜੀਆਂ ਨੇ ਵਧੀਆ ਮਿਲਣ। ਸੱਠ ਦੇ ਕਰੀਬ ਹੈਗੇ ਨੇ ਔਰ ਇਹਦੇ ਵਿੱਚ ਤੁਸੀਂ ਦੇਖਿਆ ਕਿ ਜਿੰਨੀਆਂ ਵੀ ਚੀਜ਼ਾਂ ਨੇ ਉਹ ਪਿਓਰਿਟੀ ਆ। ਕਈ ਵਾਰ ਆਪਾਂ ਅੱਜ ਕੱਲ੍ਹ ਜਿੱਦਾਂ ਕਣਕ ਆ, ਉਹਨੂੰ ਕਿਸੇ ਨੂੰ ਆਪਾਂ ਘੱਟ ਖਾਂਦੇ ਆ, ਪਰ ਜਿਹੜਾ ਆਟਾ ਇਹ ਤਿਆਰ ਕਰਦੇ ਨੇ, ਜਿਹਨੂੰ ਆਪਾਂ ਮਲਟੀਗ੍ਰੇਨ ਕਹਿੰਦੇ ਆ, ਉਹ ਵੀ ਤੁਹਾਨੂੰ ਇੱਥੇ ਉਪਲਬਧ ਆ। ਸਰ੍ਹੋਂ ਦਾ ਤੇਲ ਆ, ਕੱਚੀ ਘਾਣੀ ਦਾ ਤੇਲ ਇੱਥੇ ਮਿਲਦਾ। ਸੋ ਬਾਕੀ ਸਾਰੀਆਂ ਚੀਜ਼ਾਂ, ਈਵਨ ਤੁਸੀਂ ਵੁਲਨ 'ਚ ਦੇਖੋਗੇ, ਈਵਨ ਤੁਸੀਂ ਐਮਬ੍ਰੋਇਡਰੀ 'ਚ ਦੇਖੋਗੇ, ਈਵਨ ਜਿਹੜੀਆਂ ਅ, ਤੁਹਾਨੂੰ ਸ਼ਿੰਗਾਰ ਕਰਨ ਵਾਲੀਆਂ ਚੀਜ਼ਾਂ ਨੇ ਉਹ ਦੇਖੋਗੇ। ਸੋ ਹਰ ਆਸਪੈਕਟ ਜਿਹੜਾ ਉਹ ਕਵਰ ਕੀਤਾ ਗਿਆ। ਮੈਂ ਸਮਝਦਾ ਕਿ ਜਿਹੜਾ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ ਉਪਰਾਲਾ ਬਹੁਤ ਵਧੀਆ, ਕਿਉਂਕਿ ਇਹਦੇ ਰਾਹੀਂ ਇੱਕ ਐਕਸਪੋਜ਼ਰ ਮਿਲੂਗਾ ਔਰ ਜਿਹੜੇ ਸੈਲਫ ਹੈਲਪ ਗਰੁੱਪ ਆਪਣੇ ਘਰਾਂ ਦੇ ਵਿੱਚ ਬੈਠ ਕੇ ਜਿਹੜੇ ਆਰਥਿਕ ਤੌਰ ਤੇ ਕਮਜ਼ੋਰ ਲੋਕ ਨੇ, ਅੱਜ ਸਮਾਜ ਦੀ ਸੇਵਾ ਕਰ ਰਹੇ ਨੇ, ਉਹਨਾਂ ਨੂੰ ਉਤਸ਼ਾਹਿਤ ਕਰਨ ਦੀ ਲੋੜ।
ਸਰ, ਇਹਨਾਂ ਨੂੰ ਇਸ ਮਾਰਕੀਟ ਨੂੰ ਪੱਕੇ ਤੌਰ ਤੇ ਲੋਕਾਂ ਦੇ ਹਵਾਲੇ ਕਿਉਂ ਨਹੀਂ ਕੀਤਾ ਜਾਂਦਾ ਤਾਂ ਕਿ ਜਿਹੜੀ ਇਹ
ਉਹ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਜਿਹੜੇ ਵਿਚਾਰ ਅਧੀਨ ਆ ਔਰ ਸਾਡੇ ਐਡੀਸ਼ਨਲ ਡਿਪਟੀ ਕਮਿਸ਼ਨਰ ਬੇਦੀ ਸਾਹਿਬ ਨੇ ਕਿਹਾ ਵੀ ਆ ਵੀ ਅਸੀਂ ਕਈ ਜਗ੍ਹਾ ਤੇ ਇਹਨਾਂ ਨੂੰ ਜਗ੍ਹਾ ਵੀ ਦੇ ਰਹੇ ਹਾਂ ਜਿੱਥੇ ਆਪਣੀਆਂ ਚੀਜ਼ਾਂ ਰੱਖ ਕੇ ਡਿਸਪਲੇ ਵੀ ਕਰ ਸਕਣ ਤੇ ਵੇਚ ਵੀ ਸਕਣ।